Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਮਟਰ ਮਸ਼ਰੂਮ ਦੀ ਸਬਜ਼ੀ। ਵਿਆਹ ਸ਼ਾਦੀਆਂ ਵਿੱਚ ਮਿਲਣ ਵਾਲੀ ਮਟਰ ਮਸ਼ਰੂਮ ਦੀ ਸਬਜ਼ੀ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਤੇ ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ। ਤੇ ਮਟਰ ਮਸ਼ਰੂਮ ਦੀ ਸਬਜ਼ੀ ਬਣਾਉਣ ਵਾਸਤੇ ਆਪਾਂ ਇੱਥੇ ਲੈ ਲਏ ਨੇ ਜੀ ਅੱਧਾ ਕਿਲੋ ਆਪਾਂ ਮਟਰ ਲੈ ਲਏ ਨੇ ਤੇ ਇੱਕ ਪੈਕਟ ਲਿਆ ਆਪਾਂ ਮਸ਼ਰੂਮ ਦਾ। ਤੇ ਤੜਕਾ ਲਾਉਣ ਵਾਸਤੇ ਤਿੰਨ ਲਏ ਨੇ ਮੀਡੀਅਮ ਸਾਈਜ਼ ਦੇ ਪਿਆਜ਼, ਤਿੰਨ ਲਈਆਂ ਹਰੀਆਂ ਮਿਰਚਾਂ, ਤਿੰਨ ਟਮਾਟਰ, ਇੱਕ ਟੁਕੜਾ ਅਦਰਕ ਦਾ ਤੇ ਨਾਲ ਹੀ ਇੱਕ ਗੰਢੀ ਲਸਣ ਦੀ ਆਪਾਂ ਲੈ ਲਈਏ ਛਿੱਲ ਕੇ। ਤੇ ਸਭ ਤੋਂ ਪਹਿਲਾਂ ਆਪਾਂ ਮਸਾਲੇ ਕਰ ਲੈਂਦੇ ਹਾਂ ਜੀ ਤਿਆਰ। ਤੇ ਪਿਆਜ਼ ਆ ਜਿਹੜੇ, ਪਿਆਜ਼, ਟਮਾਟਰ ਤੇ ਸਾਰੇ ਸਮਾ ਤੜਕੇ ਦਾ ਸਮਾਨ ਆ ਜਿਹੜਾ, ਇਹਨਾਂ ਨੂੰ ਆਪਾਂ ਮੋਟੇ-ਮੋਟੇ ਕੱਟ ਲਾਂਗੇ ਇਸ ਤਰ੍ਹਾਂ। ਤੇ ਹਰੀਆਂ ਮਿਰਚਾਂ ਦੀਆਂ ਆਪਾਂ ਡੰਡੀਆਂ ਉਤਾਰ ਲੈਂਦੇ ਹਾਂ ਤੇ ਇਹਨਾਂ ਦੇ ਜਿਹੜੇ ਵੱਡੀਆਂ ਮਿਰਚਾਂ ਇਹਨਾਂ ਦੇ ਦੋ ਦੋ ਪੀਸ ਕਰ ਲਾਂਗੇ। ਤੇ ਨਾਲ ਹੀ ਇੱਥੇ ਪਾ ਦਿੰਦੇ ਆ ਜੀ ਲਸਣ ਤੇ ਅਦਰਕ ਵੀ ਛਿੱਲ ਲੈਂਦੇ ਆ। ਤੇ ਹੁਣ ਆਪਾਂ ਛਿੱਲ ਲੈਂਦੇ ਆ ਪਿਆਜ਼ਾਂ ਨੂੰ। ਪਿਆਜ਼ਾਂ ਦੀ ਵੀ ਆਪਾਂ ਲੰਬੇ ਪੀਸਾਂ ਵਿੱਚ ਮੋਟੇ-ਮੋਟੇ ਕੱਟ ਲਾਂਗੇ। ਮਟਰਾਂ ਦੇ ਵੀ ਦਾਣੇ ਆਪਾਂ ਕੱਢ ਲੈਂਦੇ ਆ ਸਾਰੇ। ਚਲੋ ਜੀ, ਮਟਰ ਆਪਾਂ ਸਾਰੇ ਕੱਢ ਲਏ ਨੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਚੁੱਲ੍ਹੇ ਵੱਲ ਤੇ ਤੜਕਾ ਲਾਉਂਦੇ ਹਾਂ। ਰਿਫਾਈਂਡ ਪਾ ਲਾਂਗੇ ਆਪਾਂ ਕੜਾਈ ਵਿੱਚ, ਥੋੜਾ ਜਿਹਾ ਪਾਵਾਂਗੇ ਪਹਿਲਾਂ। ਥੋੜੇ ਜਿਹੇ ਲਏ ਨੇ ਜੀ ਆਪਾਂ ਖੜੇ ਮਸਾਲੇ, ਜਿਹਦੇ ਵਿੱਚ ਤਿੰਨ ਲਈਆਂ ਸਾਬਤ ਲਾਲ ਮਿਰਚਾਂ ਤੇ ਇੱਕ ਲਈ ਆ ਮੋਟੀ ਇਲਾਇਚੀ, ਦੋ ਲਈ ਲੌਂਗ ਤੇ ਦਸ ਬਾਰਾਂ ਲਈਆਂ ਨੇ ਆਪਾਂ ਕਾਲੀਆਂ ਮਿਰਚਾਂ। ਇਹਨਾਂ ਨੂੰ ਵੀ ਆਪਾਂ ਇਦਾਂ ਹੀ ਤੇਲ ਦੇ ਵਿੱਚ ਪਾ ਦਾਂਗੇ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਸਾਰੇ ਟਮਾਟਰ, ਪਿਆਜ਼, ਹਰੀ ਮਿਰਚ, ਅਦਰਕ ਤੇ ਲਸਣ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ। ਮਸਾਲਾ ਆਪਾਂ ਭੁੰਨ ਲਿਆ ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਇੱਕ ਮੱਗੇ ਦੇ ਵਿੱਚ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਸਾਰੇ ਮਸਾਲੇ ਨੂੰ। ਹੁਣ ਉਸੇ ਕੜਾਈ ਦੇ ਵਿੱਚ ਆਪਾਂ ਪਾ ਲਾਂਗੇ ਜੀ ਥੋੜਾ ਜਿਹਾ ਤੇਲ। ਤੇਲ ਗਰਮ ਹੋ ਗਿਆ, ਹੁਣ ਅੱਧਾ ਚਮਚ ਪਾ ਦਿੰਦੇ ਹਾਂ ਜੀ ਜੀਰੇ ਦਾ ਤੇ ਨਾਲ ਹੀ ਆਪਾਂ ਜਿਹੜਾ ਮਸਾਲਾ ਗ੍ਰਾਈਂਡ ਕੀਤਾ ਇਹਨੂੰ ਪਾ ਲੈਂਦੇ ਹਾਂ। ਮਸਾਲੇ ਨੂੰ ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ।
ਹੁਣ ਆਪਾਂ ਪਾ ਦਿੰਦੇ ਜੀ ਥੋੜੇ ਜਿਹੇ ਮਸਾਲੇ। ਤੇ ਸਭ ਤੋਂ ਪਹਿਲਾਂ ਆਪਾਂ ਸਵਾਦ ਦੇ ਹਿਸਾਬ ਨਾਲ ਪਾਵਾਂਗੇ ਜੀ ਇੱਕ ਚਮਚ ਨਮਕ ਦਾ, ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ, ਅੱਧਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ। ਗਰਮ ਮਸਾਲਾ ਆਪਾਂ ਨਹੀਂ ਪਾਉਣਾ ਕਿਉਂਕਿ ਆਪਾਂ ਖੜੇ ਮਸਾਲੇ ਪਾਏ ਨੇ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਤੇ ਹੁਣ ਆਪਾਂ ਇਹਨਾਂ ਨੂੰ ਕਰ ਦਿੰਦੇ ਹਾਂ ਜੀ ਚੰਗੀ ਤਰ੍ਹਾਂ ਮਿਕਸ। ਥੋੜਾ ਜਿਹਾ ਪਾ ਦਾਂਗੇ ਸਬਜ਼ੀ ਵਿੱਚ, ਮਸਾਲੇ ਵਿੱਚ ਪਾਣੀ। ਮਸਾਲਾ ਜਿਹੜਾ ਚੰਗੀ ਤਰ੍ਹਾਂ ਭੁੱਜ ਚੁੱਕਾ, ਤੁਸੀਂ ਦੇਖ ਸਕਦੇ ਹੋ ਮਸਾਲੇ ਨੇ ਜਿਹੜਾ ਤੇਲ ਨੂੰ ਛੱਡ ਦਿੱਤਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਇਹਦੇ ਵਿੱਚ ਪਾ ਦਾਂਗੇ ਜੀ ਮਟਰ। ਤੇ ਮਟਰਾਂ ਨੂੰ ਵੀ ਆਪਾਂ ਹੁਣ ਪੰਜ ਤੋਂ ਸੱਤ ਮਿੰਟ ਮਸਾਲੇ ਦੇ ਵਿੱਚ ਇਸੇ ਤਰ੍ਹਾਂ ਹੀ ਭੁੰਨ ਲਾਂਗੇ। ਤੇ ਪਾਣੀ ਪਾ ਦਾਂਗੇ ਜੀ ਥੋੜਾ ਜਿਹਾ। ਤੇ ਮਸ਼ਰੂਮ ਨੂੰ ਵੀ ਆਪਾਂ ਲਿਫਾਫੇ ਚੋਂ ਕੱਢ ਕੇ ਇਹਨਾਂ ਨੂੰ ਸਾਫ਼ ਪਾਣੀ ਚੋਂ ਪਾ ਕੇ ਧੋ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਇਹਨਾਂ ਦੇ ਆਪਾਂ ਕੱਟ ਕੇ ਇਹਨਾਂ ਦੇ ਪੀਸ ਕਰ ਲੈਂਦੇ ਹਾਂ। ਤੇ ਸਬਜ਼ੀ ਨੂੰ ਆਪਾਂ ਹੁਣ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਜੀ। ਤੇ ਮਟਰ ਜਿਹੜੇ ਨੇ ਬਿਲਕੁਲ ਸੌਫਟ ਹੋ ਚੁੱਕੇ ਨੇ, ਸਬਜ਼ੀ ਤਕਰੀਬਨ ਆਪਣੀ ਬਣ ਕੇ ਤਿਆਰ ਹੀ ਹੋ ਚੁੱਕੀ ਹੈ। ਤੇ ਹੁਣ ਆਪਾਂ ਇਸ ਸਟੇਜ ਦੇ ਉੱਤੇ ਪਾ ਦਾਂਗੇ ਜੀ ਇਹਦੇ ਵਿੱਚ ਦੋ ਚਮਚ ਮਲਾਈ ਦੇ। ਮਲਾਈ ਪਾ ਸਕਦੇ ਹੋ ਤੁਸੀਂ, ਫਰੈਸ਼ ਕਰੀਮ ਵੀ ਪਾ ਸਕਦੇ ਹੋ। ਆਪਣੇ ਕੋਲ ਮਲਾਈ ਸੀ, ਆਪਾਂ ਇਸ ਕਰਕੇ ਮਲਾਈ ਪਾ ਲਈਏ। ਤੇ ਹੁਣ ਇਹਨੂੰ ਕਰ ਦਿੰਦੇ ਹਾਂ ਜੀ ਮਿਕਸ। ਮਲਾਈ ਪਾਉਣ ਦੇ ਨਾਲ ਸਬਜ਼ੀ ਦਾ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵੱਧ ਜਾਂਦਾ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਪਾ ਦਾਂਗੇ ਜੀ ਮਸ਼ਰੂਮ। ਮਸ਼ਰੂਮ ਪਾਉਣ ਤੋਂ ਬਾਅਦ ਆਪਾਂ ਬਸ ਦੋ ਮਿੰਟ ਆਪਾਂ ਹੋਰ ਸਬਜ਼ੀ ਨੂੰ ਬਣਾ ਪਕਾਵਾਂਗੇ।
ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਲਾਸਟ ਵਿੱਚ ਪਾ ਦਾਂਗੇ ਜੀ ਆਪਾਂ ਹਰਾ ਧਨੀਆ ਤੇ ਇਹਨੂੰ ਕਰ ਦਾਂਗੇ ਜੀ ਮਿਕਸ। ਤੇ ਮਟਰ ਮਸ਼ਰੂਮ ਦੀ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ, ਵਿਆਹ ਸ਼ਾਦੀਆਂ ਵਿੱਚ ਮਿਲਣ ਵਾਲੀ ਜਾਂ ਹੋਟਲਾਂ ਵਿੱਚ ਮਿਲਣ ਵਾਲੀ। ਮਟਰ ਮਸ਼ਰੂਮ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਆਪਣੀ ਮਟਰ ਮਸ਼ਰੂਮ ਦੀ ਸਬਜ਼ੀ ਬਣ ਕੇ ਤਿਆਰ ਹੋਈ ਆ। ਇਹਨੂੰ ਤੁਸੀਂ ਚੌਲਾਂ ਨਾਲ ਖਾਓ, ਰੋਟੀ ਨਾਲ, ਲੱਛੇ ਪਰੌਂਠੇ ਨਾਲ, ਚਾਹੇ ਤੰਦੂਰੀ ਰੋਟੀ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਸਬਜ਼ੀ ਨੂੰ ਖਾ ਸਕਦੇ ਹੋ। ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਮੇਰੇ ਤਰੀਕੇ ਨਾਲ, ਬਿਲਕੁਲ ਸੌਖੇ ਤਰੀਕੇ ਦੇ ਨਾਲ ਸਬਜ਼ੀ ਹੈ ਜਿਹੜੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਉੱਪਰ ਦੀ ਹਰਾ ਧਨੀਆ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਲੱਗ ਵਧੀਆ ਲੱਗੇ ਮਟਰ ਮਸ਼ਰੂਮ ਦੀ ਸਬਜ਼ੀ ਦੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।